ਥਾਣਾ ਫਿਲੌਰ ਦੀ ਪੁਲਿਸ ਨੂੰ ਮਿਲੀ ਬਹੁਤ ਵੱਡੀ ਕਾਮਯਾਬੀ, ਜਦੋਂ ਐਸਐਚਓ ਭੂਸ਼ਣ ਕੁਮਾਰ ਜੀ ਅਤੇ ਉਹਨਾਂ ਦੀ ਪਾਰਟੀ ਵੱਲੋਂ ਗਸ਼ਤ ਕਰਦੇ ਸਮੇਂ ਦੋ ਨਸ਼ਾ ਤਸਕਰ ਕੀਤੇ ਕਾਬੂ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਭੂਸ਼ਣ ਕੁਮਾਰ ਜੀ ਨੇ ਦੱਸਿਆ ਕਿ ਉਹ ਗਸ਼ਤ ਦੌਰਾਨ ਤਹੀਮ ਰੋਡ 'ਚ ਪੁਰਾਣੀ ਚੁੰਗੀ ਦੇ ਕੋਲ ਜ਼ਖੀਰੇ ਦੇ ਕੋਲ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਤਲਾਸ਼ੀ ਲੈਣ ਦੇ ਉਪਰੰਤ 80 ਨਸ਼ੀਲੀਆਂ ਗੋਲੀਆਂ ਤੇ 90 ਕੈਪਸੂਲ ਬਰਾਮਦ ਕੀਤੇ ਗਏ ਅਤੇ ਦੋਨਾਂ ਦੀ ਪਹਿਚਾਣ ਤੇਜਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਤਹਿੰਗ ਅਤੇ ਦੂਸਰੇ ਦੀ ਪਹਿਚਾਣ ਨਾਮ ਸੁਰਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਵਾਰਡ ਨੰਬਰ 4 ਅੰਬੇਡਕਰ ਨਗਰ ਫਿਲੌਰ ਵਜੋਂ ਹੋਈ। ਇਹਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਸਰ, ਤੁਸੀਂ ਕੱਲ ਦੋ ਬੰਦੇ ਕਾਬੂ ਕੀਤੇ ਹੈਗੇ ਆ, ਜਿਨ੍ਹਾਂ ਕੋਲੋਂ ਮੈਡੀਕਲ ਨਸ਼ਾ ਤੁਸੀਂ ਕਾਫੀ ਬਰਾਮਦ ਕੀਤਾ ਹੈਗਾ। ਸਰ, ਉਹ ਬੰਦੇ ਕਿੱਥੇ ਦੇ ਰਹਿਣ ਵਾਲੇ ਆ ਔਰ ਕਿੰਨੀ ਉਹਦੇ ਕੋਲੋਂ ਬਰਾਮਦੀ ਹੋਈ ਸਰ?
ਦੇਖੋ ਜੀ, ਦੋ ਜਿਹੜੇ ਬੰਦੇ ਫੜੇ ਸੀਗੇ ਜ਼ਖੀਰਾ ਤੇਂਗ ਦੇ ਲਾਗਿਓਂ, ਉਹਦੇ ਚ ਹੈਗਾ ਇੱਕ ਤਜਿੰਦਰ ਸਿੰਘ ਸਨ ਆਫ ਗੁਰਮੀਤ ਸਿੰਘ ਤੇਂਗ ਦਾ ਸੀਗਾ ਤੇ ਦੂਜਾ ਜਿਹੜਾ ਸੁਰਜੀਤ ਸਿੰਘ ਕਸ਼ਮੀਰ ਸਿੰਘ ਦਾ ਗੜੇ ਦਾ ਸੀ ਰਹਿਣ ਵਾਲਾ। ਇਹਨਾਂ ਕੋਲੋਂ 80 ਨਸ਼ੀਲੀਆਂ ਗੋਲੀਆਂ ਤੇ 90 ਕੈਪਸੂਲ ਜਿਹੜੇ ਆ ਉਹ ਬਰਾਮਦ ਹੋਏ ਸੀ।
ਠੀਕ ਹੈ ਸਰ, ਪਹਿਲਾਂ ਦਾ ਪਿਛੋਕੜ ਕੀ ਕਰਨ ਵਾਲਾ?
ਪਿਛੋਕੜ ਪਹਿਲਾਂ ਨਸ਼ਾ ਆਪ ਵੀ ਕਰਦੇ ਨੇ।
ਜੀ।
ਅਗਰ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਜੀ, ਓਕੇ। ਤੇ।